ਪਿਆਰਿਓ, ਇੱਕ ਨਾ ਬੜੀ ਸਿਆਣੀ ਗੱਲ ਮਹਾਂਪੁਰਖ ਦੱਸਦੇ ਨੇ, ਭੋਜਨ ਭਜਨ ਖਜ਼ਾਨਾ ਨਾਰੀ ਤੇ ਚਾਰੋਂ ਪਰਦੇ ਕੇ ਅਧਿਕਾਰੀ। ਭੋਜਨ, ਪਹਿਲੇ ਸਮਿਆਂ 'ਚ ਸਿਆਣੇ ਬਜ਼ੁਰਗ ਭੋਜਨ ਕਰਦੇ ਹੁੰਦੇ ਸਨ ਬੜੇ ਪਰਦੇ ਦੇ ਨਾਲ ਤੇ ਬੜੇ ਸਹਿਜ ਦੇ ਨਾਲ, ਬੜੇ ਧਿਆਨ ਦੇ ਨਾਲ। ਤੇ ਅੱਜ ਆਪਾਂ ਭੋਜਨ ਕਿਵੇਂ ਕਰਦੇ ਆ? ਬੰਦਾ ਖਾਂਦਾ ਬਾਅਦ ਵਿੱਚ ਹੈ ਤੇ ਸਟੇਟਸ ਪਹਿਲਾਂ ਲਾ ਦਿੰਦਾ ਵੀ ਮੈਂ ਆਹ ਖਾਣ ਲੱਗਾ ਜੀ। ਦੂਜੇ ਨੰਬਰ ਤੇ ਭੋਜਨ ਭਜਨ, ਜਿਹੜਾ ਭਜਨ ਹੈ ਨਾ ਪਿਆਰਿਓ, ਜਿੰਨਾ ਗੁਪਤ ਹੋਵੇ ਓਨਾ ਜ਼ਿਆਦਾ ਫਲਦਾ ਹੈ। ਜਿਵੇਂ ਧਰਤੀ ਦੇ ਵਿੱਚ ਜਿਹੜਾ ਬੀਜ ਢੱਕਿਆ ਜਾਂਦਾ ਹੈ ਨਾ ਪਿਆਰਿਓ, ਉਹੀ ਬੀਜ ਉੱਗਦਾ। ਜਿਹੜਾ ਉੱਪਰ ਰਹਿ ਜਾਵੇ ਉਹ ਤੇ ਫਿਰ ਕਾਂ ਪੰਛੀ ਚੁੱਕ ਕੇ ਲੈ ਜਾਂਦੇ, ਤਾਂ ਹੀ ਕਿਸਾਨ ਸੁਹਾਗਾ ਫੇਰ ਦਿੰਦਾ ਹੈ। ਭੋਜਨ ਭਜਨ ਖਜ਼ਾਨਾ, ਖਜ਼ਾਨਾ ਕਹਿੰਦੇ ਨੇ ਮਾਇਆ ਨੂੰ। ਜਿਸ ਘਰ ਵਿੱਚ ਮਾਇਆ ਪਰਦੇ ਅੰਦਰ ਹੈ, ਘਰ ਸੁਖੀ ਹੈ ਤੇ ਆਪਸ ਵਿੱਚ ਪ੍ਰੇਮ ਪਿਆਰ ਹੈ। ਪਹਿਲੇ ਸਮਿਆਂ 'ਚ ਪਰਦਾ ਹੁੰਦਾ ਸੀ ਤੇ ਪਰਿਵਾਰ ਵੱਡੇ ਵੱਡੇ ਤੇ ਸੁਖੀ, ਤੇ ਅੱਜ ਅੱਜ ਜਿਹੜਾ ਪਰਦਾ ਚੱਕਿਆ ਗਿਆ ਤੇ ਅੱਜ ਉਸੇ ਵੇਲੇ ਹੀ ਘਰ ਦੇ ਵਿੱਚ ਕਲ੍ਹਾ ਕਲੇਸ਼ ਤੇ ਵੰਡ ਵਡਈਆ ਸ਼ੁਰੂ ਹੋ ਜਾਂਦਾ ਹੈ। ਤੇ ਚੌਥੇ ਨੰਬਰ ਤੇ ਜਿਹੜੀ ਅੱਜ ਬਹੁਤ ਲੋੜ ਹੈ ਨਾਰੀ, ਘਰ ਦੀ ਜਿਹੜੀ ਇੱਜ਼ਤ ਹੈ, ਬਹੂ, ਬੇਟੀ, ਮਾਂ, ਭੈਣ, ਇਹ ਪਿਆਰੋ ਇੱਜ਼ਤ ਹੁੰਦੀ ਹੈ ਘਰ ਦੀ। ਇਹ ਵੀ ਪਰਦੇ ਅੰਦਰ ਹੀ ਸੀ ਪਹਿਲਾਂ ਪਿਆਰਿਓ ਤੇ ਸੰਸਾਰ ਸੁਖੀ ਸੀ। ਅੱਜ ਪਿਆਰਿਓ ਪਰਦੇ ਚੱਕੇ ਗਏ ਨੇ ਤੇ ਆਪਾਂ ਤੁਸੀਂ ਦੇਖ ਰਹੇ ਆ ਸਮਾਜ ਕਿਵੇਂ ਗਰਕ ਹੋ ਰਿਹਾ ਹੈ, ਕਿਉਂਕਿ ਬਹੂ, ਬੇਟੀ, ਧੀ, ਭੈਣ ਘਰ ਦੀ ਇੱਜ਼ਤ ਹੁੰਦੀ ਹੈ ਪਿਆਰਿਓ। ਤਾਂ ਹੀ ਤਾਂ ਮਹਾਂਪੁਰਖਾਂ ਨੇ ਬਚਨ ਕੀਤਾ, ਭੋਜਨ ਭਜਨ ਖਜ਼ਾਨਾ ਨਾਰੀ, ਚਾਰੋਂ ਪਰਦੇ ਕੇ ਅਧਿਕਾਰੀ।